ਸਾਡੀ kashmirtrip 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਸਵੇਰੇ ਘਰ ਤੋਂ ਚੱਲਣ ਲੱਗੇ ਤਾਂ ਵੀਡੀਓ ਨਹੀਂ ਬਣਾਈ, ਪਰ ਆਪਾਂ ਨੇ ਜੰਮੂ ਤੋਂ ਐਂਟਰ ਕਰਨ ਸਾਰ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਆ ਤੁਸੀਂ ਦੇਖ ਸਕਦੇ ਹੋ ਕਸ਼ਮੀਰ ਦੇ ਜੰਮੂ ਸਾਈਡ ਦੇ ਪਹਾੜ ਨੇ ਇਹ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਿਊ ਆ। ਆਪਾਂ ਨੇ ਰਸਤੇ ਜਾਂਦੇ ਵੀਡੀਓ ਬਣਾਈਆਂ, ਮੂਵਮੈਂਟਾਂ ਕੈਪਚਰ ਕਰੀਆਂ। ਜਿੱਥੇ ਵੀ ਵਧੀਆ ਮੂ ਵਧੀਆ ਲੋਕੇਸ਼ਨ ਆਉਂਦੀ ਸੀ, ਕੋਈ ਮੂਵਮੈਂਟ ਆਉਂਦੀ ਸੀਗੀ, ਆਪਾਂ ਉਹਨੂੰ ਆਪਣੇ ਕੈਮਰੇ 'ਚ ਕੈਦ ਕਰਿਆ। ਉਹ ਤੋਂ ਬਾਅਦ ਆਪਾਂ ਨੇ ਆਪਣੀ ਰਾਣੀ ਦੀ ਵੀ ਵੀਡੀਓ ਬਣਾਈ ਫੋਰਚੂਨਰ ਦੀ। ਤੁਸੀਂ ਦੇਖ ਸਕਦੇ ਹੋ ਪੂਰਾ ਐਨ ਆਪਾਂ ਨਜ਼ਾਰਾ ਫਨ ਸਨ ਕਰਦੇ ਗਏ। ਆਹ ਤੁਸੀਂ ਦੇਖ ਸਕਦੇ ਹੋ ਕਸ਼ਮੀਰ ਤੋਂ ਥੋੜ੍ਹੀ ਜਿਹੀ ਸ੍ਰੀਨਗਰ ਤੋਂ ਪਹਿਲਾਂ ਇਹ ਬਹੁਤ ਸੋਹਣੀ ਮੋਸਕ ਬਣੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ। ਅਤੇ ਤੁਸੀਂ ਰੋਡ ਦੇ ਆਲੇ ਦੁਆਲੇ ਨਜ਼ਾਰੇ ਦੇਖੋ, ਪਹਾੜ ਦੇਖੋ, ਬਹੁਤ ਹੀ ਸੋਹਣੇ ਪਹਾੜ ਨੇ। ਬਹੁਤ ਹੀ ਸੋਹਣੇ ਰੋਡ ਬਣਾ ਦਿੱਤੇ ਹੁਣ ਸਰਕਾਰ ਨੇ, ਬਹੁਤ ਹੀ ਜ਼ਿਆਦਾ ਵਧੀਆ। ਆਹ ਤੁਹਾਨੂੰ ਆਪਾਂ ਇੱਕ ਫਾਸਟ 'ਚ ਆਪਾਂ ਵਿਊ ਦਿਖਾਉਂਦੇ ਹਾਂ ਸਾਰਾ। ਤੁਸੀਂ ਦੇਖ ਸਕਦੇ ਹੋ ਬੱਦਲ ਵਗੈਰਾ ਕਿੰਨੇ ਸੋਹਣੇ ਲੱਗ ਰਹੇ ਆ, ਕਿਉਂਕਿ ਇੱਥੇ ਪੋਲੂਸ਼ਨ ਵਗੈਰਾ ਬਹੁਤ ਘੱਟ ਆ, ਮੌਸਮ ਸਾਫ਼ ਰਹਿੰਦਾ, ਹਵਾ ਵਗੈਰਾ ਸਾਰਾ ਕੁਝ ਸਾਫ਼ ਰਹਿੰਦੀ ਆ। ਅਤੇ ਉਸ ਤੋਂ ਬਾਅਦ ਆਪਾਂ ਹੁਣ ਟਨਲ 'ਚ ਐਂਟਰ ਹੋਵਾਂਗੇ। ਟਨਲ ਦਾ ਵੀ ਬਾਹਰੋਂ ਬਹੁਤ ਲੰਬੀ ਟਨਲ ਆ, ਅੱਠ ਨੌ ਕਿਲੋਮੀਟਰ ਦੀ ਟਨਲ ਆ। ਤੁਸੀਂ ਦੇਖ ਸਕਦੇ ਹੋ ਟਨਲ ਹੀ ਬਹੁਤ ਵਧੀਆ ਬਣੀ ਹੋਈ ਆ। ਇੱਦਾਂ ਮਹਿਸੂਸ ਹੀ ਨਹੀਂ ਹੁੰਦਾ ਵੀ ਜਿਵੇਂ ਆਪਾਂ ਪਹਾੜਾਂ 'ਚ ਐਂ ਲੱਗਦਾ ਵੀ ਜਿਵੇਂ ਆਪਾਂ ਪਲੇਨ ਏਰੀਏ 'ਚ ਤੁਰੇ ਫਿਰਦੇ ਹੁੰਦੇ ਹਾਂ। ਟਨਲ ਬਹੁਤ ਸੋਹਣੀ ਬਣੀ ਹੋਈ ਆ। ਲਓ ਜੀ, ਟਨਲ ਤੋਂ ਆਪਾਂ ਬਾਹਰ ਆ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਬਰਫੀਲੇ ਪਹਾੜ ਦਿਖਣੇ ਥੋੜ੍ਹੇ ਥੋੜ੍ਹੇ ਸ਼ੁਰੂ ਹੋ ਗਏ ਨੇ। ਆਹ ਆਪਣਾ ਰਸਤੇ ਦਾ ਸਾਰਾ ਵਿਊ ਆ। ਆਹ ਤੁਸੀਂ ਦੇਖ ਸਕਦੇ ਹੋ ਟਰੱਕ ਵਗੈਰਾ ਜਾ ਰਹੇ ਨੇ ਜਿਹੜੇ ਸਮਾਨ ਲੈ ਕੇ ਜਾਂਦੇ ਨੇ। ਆਹ ਸਾਈਡ 'ਤੇ ਇੱਕ ਲੇਕ ਚੱਲਦੀ ਆ, ਜਿਹਨੂੰ ਆਪਾਂ ਦਰਿਆ ਵੀ ਕਹਿ ਦਿੰਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਵੈਸੇ ਬਹੁਤ ਵਧੀਆ ਰੋਡ ਆ, ਬਹੁਤ ਜ਼ਿਆਦਾ ਖੁੱਲ੍ਹੇ ਡੁੱਲੇ ਰੋਡ ਆ। ਪਰ ਜੇ ਕਈ ਵਾਰ ਕੋਈ ਲੈਂਡਸਲਾਈਡ ਵਗੈਰਾ ਹੋ ਜਾਏ ਉਦੋਂ ਜਾਮ ਲੱਗਦਾ, ਨਹੀਂ ਤਾਂ ਆਪਣਾ ਇੰਨਾ ਟਾਈਮ ਲੱਗਦਾ ਨਹੀਂ, ਕਿਉਂਕਿ ਰੋਡ ਜਾ ਬਹੁਤ ਜ਼ਿਆਦਾ ਵਧੀਆ ਬਣਾ ਤੇ। ਆਹ ਤੁਸੀਂ ਦੇਖ ਸਕਦੇ ਹੋ ਦਾਸ ਹੁਣੀ ਬੈਠੇ ਆ, ਨਜ਼ਾਰਾ ਲੈ ਰਹੇ ਆ ਪਹਾੜਾਂ ਦੀ, ਪੂਰੀ ਐਨ ਆਨੰਦ ਮਾਣ ਰਹੇ ਆ। ਗੱਡੀ ਵੀ ਵਿੱਚ ਬੈਠ ਕੇ ਆਨੰਦ ਲੈਣ ਤੋਂ ਬਾਅਦ ਆਪਾਂ ਨੇ ਟਾਕੀ ਵਿੱਚੋਂ ਬਾਹਰ ਨਿਕਲਣ ਦਾ ਫੈਸਲਾ ਲੈ ਲਿਆ ਵੀ ਚਲੋ ਨਜ਼ਾਰਾ ਲੈਂਦੇ ਹਾਂ, ਮਾੜੀ ਜਿਹੀ ਹਵਾ ਖਾਂਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਸਾਰਾ ਆਪਾਂ ਨੇ ਆਪਦੀ ਮੂਵਮੈਂਟਾਂ ਕੈਪਚਰ ਕਰ ਲਈਆਂ, ਕਿਉਂਕਿ ਇਹ ਇੱਕ ਯਾਦਗਿਰੀ ਹੁੰਦੀ ਆ ਕਿ ਆਪਾਂ ਕੈਮਰੇ ਰਾਹੀਂ ਇਹਨਾਂ ਨੂੰ ਕੈਪਚਰ ਕਰ ਸਕਦੇ ਹਾਂ। ਲਓ ਜੀ, ਰਾਤ ਨੂੰ ਆਪਾਂ ਪਹੁੰਚ ਗਏ ਜੀ, ਟਾਈਮ ਹੋ ਗਿਆ ਸੀ। ਦੇ ਹੁਣ ਦੇਖ ਸਕਦੇ ਹੋ ਤੁਸੀਂ ਸ੍ਰੀਨਗਰ ਦਾ ਸਵੇਰੇ ਦੇ ਵਿਊ। ਬਾਜ਼ਾਰ ਵਿੱਚੋਂ ਨਿਕਲਣ ਤੋਂ ਬਾਅਦ ਆਪਾਂ dallake ਵਾਲੀ ਸਾਈਡ ਚਲੇ ਗਏ। ਆਹ ਤੁਸੀਂ ਦੇਖ ਸਕਦੇ ਹੋ dallake ਸਟਾਰਟ ਹੋ ਗਈ ਹੈ ਇੱਥੋਂ।
ਆਹ ਡਲ ਲੇਕ ਦਾ ਸਾਰਾ ਆਊਟਰ ਵਿਊ ਆ।
Welcome to Dal Lake baby.
ਆਹ ਤੁਸੀਂ ਸਾਈਡ ਸੀਨ ਦੇਖ ਸਕਦੇ ਹੋ ਡਲ ਲੇਕ ਦਾ, ਬਹੁਤ ਹੀ ਜ਼ਿਆਦਾ ਵਧੀਆ ਅਤੇ ਬਹੁਤ ਹੀ ਜ਼ਿਆਦਾ ਕਲੀਨ ਆ, ਕਿਉਂਕਿ ਇੱਥੋਂ ਦੀ ਸਰਕਾਰ ਦਾ ਪੂਰਾ ਇਨੀਸ਼ੀਏਟਿਵ ਆ ਵੀ ਆਪਣਾ ਡਲ ਲੇਕ ਨੂੰ ਸਾਫ਼ ਰੱਖਿਆ ਜਾਵੇ। ਜੇ ਕੋਈ ਲਿਫਾਫਾ ਵਗੈਰਾ ਜਾਂ ਬੋਤਲ ਵਗੈਰਾ ਸਿੱਟਦਾ ਪਾਣੀ 'ਚ, ਉਹਨੂੰ ਦਸ ਤੋਂ ਵੀਹ ਹਜ਼ਾਰ ਰੁਪਈਆ ਵੀ ਜੁਰਮਾਨਾ ਲਗਾ ਦਿੰਦੇ ਆ। ਉਸ ਤੋਂ ਬਾਅਦ ਆਹ ਦਾਸ ਹੁਣੀ ਦੇਖੋ, ਪੂਰਾ ਆਨੰਦ ਮਾਣ ਰਹੇ ਆ, ਸੈਲਫੀ ਰਾਹੀਂ ਕੈਚ ਕੈਪਚਰ ਕਰ ਰਹੇ ਆ ਪੂਰਾ ਮੂਮੈਂਟ। ਬਹੁਤ ਹੀ ਜ਼ਿਆਦਾ ਯਾਰ ਕਸ਼ਮੀਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ, ਇੱਕ ਤਰ੍ਹਾਂ ਦੀ ਕਹਿ ਦਈਏ ਵੀ ਆਪਣਾ ਧਰਤੀ 'ਤੇ ਜੰਨਤ ਆ। ਬਹੁਤ ਹੀ ਜ਼ਿਆਦਾ ਸੋਹਣਾ ਨੈਚੁਰਲ ਵਿਊ ਆ ਸਾਰਾ, ਨੈਚੁਰਲ ਪਹਾੜ ਆ। ਆ ਲੇਕ ਵੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ। ਹੁਣ ਤਾਂ ਬਹੁਤ ਜ਼ਿਆਦਾ ਡਿਵੈਲਪਮੈਂਟ ਕਰ ਦਿੱਤੀ ਸਰਕਾਰ ਨੇ। ਵਿਊ ਦੇਖਣ ਤੋਂ ਮਗਰੋਂ ਆਪਾਂ ਨੇ ਸ਼ਿਕਾਰਾ ਰੈਂਟ 'ਤੇ ਕਰ ਲਈ। ਉਸ ਤੋਂ ਬਾਅਦ ਆਪਾਂ ਨੇ ਸ਼ਿਕਾਰਾ ਵਿੱਚ ਫਨ ਕਰਿਆ ਪੂਰਾ। ਪੂਰੇ ਐਨ ਤੁਸੀਂ ਦੇਖ ਸਕਦੇ ਹੋ ਲੇਕ ਦੇ ਆਪਾਂ ਵਿੱਚ ਆ ਪੂਰੇ, ਅਤੇ ਆਲੇ ਦੁਆਲੇ ਦੀ ਦੁਨੀਆ ਕਿੰਨੀ ਸੋਹਣੀ ਲੱਗ ਰਹੀ ਆ, ਪਹਾੜ ਵਗੈਰਾ ਸਾਰਾ ਕੁਛ ਬਹੁਤ ਹੀ ਵਧੀਆ। ਬਹੁਤ ਹੀ ਜ਼ਿਆਦਾ ਫਨ ਕਰਿਆ ਆਪਾਂ kashmirtrip 'ਚ। ਆਹ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਰੋਡ ਵਗੈਰਾ ਚੱਲ ਰਹੀ ਆ। ਆਹ ਪਹਾੜ ਆ, ਇੱਧਰੋਂ ਆਪਾਂ ਦੂਜੀ ਤਰਫ ਦਾ ਵਿਊ ਦਿਖਾ ਦਿੰਦੇ ਹਾਂ। ਆਹ ਪਾਣੀ ਵੀ ਪਾਣੀ ਵੀ ਬਹੁਤ ਜ਼ਿਆਦਾ ਸਾਫ਼ ਆ। ਦੇਖਣ ਨੂੰ ਤੁਹਾਨੂੰ ਲੱਗਦਾ ਹੋਣਾ ਵੀ ਪਾਣੀ ਨਹੀਂ ਵਧੀਆ ਪਾਣੀ, ਪਰ ਬਹੁਤ ਜ਼ਿਆਦਾ ਸਾਫ਼ ਆ ਪਾਣੀ ਵੀ। ਆਪਾਂ ਚੱਲੇ ਹਾਂ ਆਈਲੈਂਡ 'ਤੇ, ਇੱਕ ਪਾਰਕ ਬਣਾਇਆ ਹੋਇਆ ਡਲ ਲੇਕ ਦੇ ਵਿੱਚੋਂ ਵਿੱਚ ਹੀ, ਜਿਹਦਾ ਬਹੁਤ ਵਧੀਆ ਵਿਊ ਆਉਂਦਾ ਗਾ। ਉਸ ਤੋਂ ਬਾਅਦ ਆਪਾਂ ਨੇ ਸ਼ਿਕਾਰਾ ਦਾ ਥੋੜ੍ਹਾ ਜਿਹਾ ਸਲੋਮੋ ਸ਼ਾਟ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ ਜਾਂਦੀ ਸ਼ਿਕਾਰਾ। ਸ਼ਿਕਾਰਾ ਦੇ ਸ਼ਾਟ ਲੈਣ ਤੋਂ ਬਾਅਦ ਆਪਾਂ ਨੇ ਫੇਰ ਆਪਣੀ ਰੈਗੂਲਰ ਵੀਡੀਓ ਜਾਰੀ ਰੱਖੀ। ਆਹ ਤੁਸੀਂ ਦੇਖ ਸਕਦੇ ਹੋ ਬਾਕੀ ਵੀ ਟੂਰਿਸਟ ਕਿੰਨੇ ਡਲ ਲੇਕ ਵਿੱਚ ਆਨੰਦ ਮਾਣ ਰਹੇ ਆ ਪੂਰਾ। ਉਹ ਆਪਾਂ ਆ ਵੀਰ ਮੱਛੀਆਂ ਫੜ ਰਿਹਾ ਹੈਗਾ, ਕਿਉਂਕਿ ਇੱਥੇ ਲੋਕਲ ਲੋਕ ਮੱਛੀ ਜਾਂ ਮੱਛੀ ਖਾ ਕੇ ਆਪਣਾ ਜ਼ਿਆਦਾਤਰ ਗੁਜ਼ਾਰਾ ਕਰਦੇ ਆ। ਅਤੇ ਉਸ ਤੋਂ ਬਾਅਦ ਆਪਾਂ ਆਈਲੈਂਡ 'ਤੇ ਪਹੁੰਚ ਗਏ ਹਾਂ। ਇਹ ਆਈਲੈਂਡ ਬਣਾਇਆ ਹੋਇਆ ਵਿੱਚ ਜਾਣੀ ਕਹਿ ਦਈਏ ਆਪਾਂ ਪਾਰਕ ਆ। ਬੋਟ ਆਪਾਂ ਨੇ ਲਾਤੀ, ਬੋਟ ਆਪਣੀ ਕਰਤੀ ਪਾਰਕ, ਅਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਪਾਰਕ ਬਣਾਇਆ ਹੋਇਆ ਉਹਦਾ ਨਜ਼ਾਰਾ ਦੇਖਿਆ। ਆਹ ਤੁਸੀਂ ਵਿਊ ਦੇਖ ਸਕਦੇ ਹੋ ਸਾਰਾ ਦੂਰ ਦੂਰ ਤੱਕ ਜਿੱਥੇ ਵੀ ਆਪਣੀ ਨਿਗਾਹ ਜਾਂਦੀ ਆ, ਪਾਣੀ ਆ ਜਾਂ ਪਹਾੜ ਨੇ। ਬਹੁਤ ਹੀ ਜ਼ਿਆਦਾ ਯਾਰ ਸੋਹਣਾ ਕਸ਼ਮੀਰ ਤਾਂ, ਜਾਣੀ ਕੋਈ ਸ਼ਬਦ ਹੀ ਨਹੀਂ ਮੂੰਹੋਂ। ਆਹ ਕਸ਼ਮੀਰ ਵਾਟਰ ਐਡਵੈਂਚਰ ਆ।
ਆ ਬਾਕੀ ਕੁਰਸੀਆਂ ਵਗੈਰਾ ਲਗਾਈਆਂ ਹੋਈਆਂ ਬੈਠਣ ਵਾਸਤੇ ਟੂਰਿਸਟ ਦੇ। ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਲੋਕ ਵੈਡਿੰਗ ਵਗੈਰਾ ਵੀ ਆਪਦੀ ਕਰਵਾਉਂਦੇ ਆ ਇੱਥੇ, ਪ੍ਰੀ ਵੈਡਿੰਗ ਵਗੈਰਾ। ਬਹੁਤ ਆਪਣੇ ਜਦੋਂ ਅਸੀਂ ਗਏ ਹਾਂ ਅਤੇ ਆਪਣਾ ਸ਼ੂਟਸ ਵਗੈਰਾ ਵੀ ਚੱਲ ਰਹੇ ਸੀਗੇ। ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਡਿਜ਼ਾਈਨ ਬਣਾਇਆ ਹੋਇਆ ਐਂਟਰੀ ਵਾਲਾ ਗੇਟ। ਜਾਣੀ ਜੇ ਬੰਦਾ ਕੋਈ ਕਸ਼ਮੀਰ ਆਉਂਦਾ ਤਾਂ ਉਹਦਾ ਆਉਣਾ ਪੂਰਾ ਵਰਥ it ਆ, ਕਿਉਂਕਿ ਆਪਣੀ ਬਹੁਤ ਵਧੀਆ ਮੂਮੈਂਟਸ ਕੈਪਚਰ ਕਰਕੇ ਜਾਊ ਬੰਦਾ ਜੇ ਕਸ਼ਮੀਰ ਆਊਗਾ। ਆਹ ਤੁਸੀਂ ਦੇਖ ਸਕਦੇ ਹੋ, ਹੋਟਲ ਵਗੈਰਾ ਨੇ ਪਾਣੀ ਦੇ ਵਿੱਚ ਹੀ, ਆਪਣੀ ਹਾਊਸ ਬੋਟਸ ਨੇ। ਇਹਦੇ ਵਿੱਚ ਆਪਾਂ ਰੈਂਟ ਕਰਕੇ ਰਹਿ ਵੀ ਸਕਦੇ ਹਾਂ, ਐਕਸਪੀਰੀਅੰਸ ਲੈ ਸਕਦੇ ਹਾਂ ਪਾਣੀ ਵਿੱਚ ਆਪਾਂ ਰਹਿਣ ਦਾ। ਆਹ ਤੁਸੀਂ ਪਾਣੀ ਵੀ ਦੇਖ ਲਓ, ਬਹੁਤ ਜ਼ਿਆਦਾ ਸਾਫ਼ ਆ। ਬਾਕੀ ਅਸੀਂ ਰਮਜ਼ਾਨ ਵਾਲੇ ਦਿਨਾਂ 'ਚ ਗਏ ਸੀਗੇ ਅਤੇ ਆਪਣੀ ਅਜ਼ਾਨਾਂ ਹੋ ਰਹੀ ਸੀਗੇ ਮੋਸਕ 'ਚ, ਬਹੁਤ ਵਧੀਆ ਆਨੰਦ ਆ ਰਿਹਾ ਸੀਗਾ। ਪਾਣੀ ਦੇ ਵਿੱਚੋਂ ਵਿੱਚ ਪੂਰਾ ਐਨ ਬਹੁਤ ਵਧੀਆ ਕੰਨਾਂ 'ਚ ਆਵਾਜ਼ਾਂ ਪੈ ਰਹੀ ਸੀਗੀਆਂ। ਬਾਕੀ ਆਪਾਂ ਨੂੰ ਲੋਕਲ ਲੋਕ ਵੀ ਬਹੁਤ ਟੱਕਰੇ। ਆ ਤੁਸੀਂ ਦੇਖ ਸਕਦੇ ਹੋ, ਲੇਡੀਜ਼ ਵੀ ਵਿਚਾਰੀਆਂ ਬਹੁਤ ਜ਼ਿਆਦਾ ਮਿਹਨਤ ਕਰਦੀਆਂ ਨੇ, ਆਪ ਬੋਟ ਚਲਾਉਂਦੀਆਂ ਇੱਥੇ। ਉਹ ਬਹੁਤ ਹੀ ਕਿਊਟ ਬੱਚਾ ਹੈਗਾ। ਆਪਾਂ ਪੂਰਾ ਇਹਦੇ ਨਾਲ ਖੇਡੇ, ਹਾਸੀ ਮਜ਼ਾਕ ਕਰਿਆ। ਇਹਨੇ ਵਿਚਾਰੇ ਨੇ ਪੂਰਾ ਐਨ ਆਪਣਾ ਰਿਸਪੋਂਸ ਦਿੱਤਾ। ਬਾਕੀ ਪਰ ਇੱਕ ਗੱਲ ਹੋਰ ਆ, ਕਸ਼ਮੀਰ ਦੀ ਰਿਸਪੈਕਟਡ ਲੋਕ ਬੜੇ ਆ, ਬੜੀ ਇੱਜ਼ਤ ਦਿੰਦੇ ਆ। ਬਾਕੀ ਆਪਾਂ ਨੇ ਆਹ ਵੀਰ ਨੂੰ ਵੀਡੀਓ 'ਚ ਦੇਖਦੇ ਸੀਗੇ, ਫਰੂਟ ਵੇਚਦਾ dallake 'ਚ, ਪਰ ਆਪਾਂ ਵੀ ਐਕਸਪੀਰੀਅੰਸ ਕਰਿਆ, ਫਰੂਟ ਖਾਧੇ ਵੀਰ ਕੋਲੋਂ। ਬਹੁਤ ਹੀ ਜ਼ਿਆਦਾ ਸੁਭਾਅ ਸੀ ਵਧੀਆ ਵੀਰ ਸੁਭਾਅ ਸੀਗਾ ਵੀਰ ਦਾ ਅਤੇ ਬਹੁਤ ਹੀ ਜ਼ਿਆਦਾ ਵਿਚਾਰੇ ਮਿੱਠਾ ਬੋਲਦੇ ਆ, ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦੇ ਆ ਟੂਰਿਸਟ ਦੀ। ਇੱਕ ਵਾਰ ਬੰਦੇ ਨੂੰ ਜ਼ਰੂਰ ਕਸ਼ਮੀਰ ਵਿਜ਼ਿਟ ਕਰਕੇ ਆਉਣਾ ਚਾਹੀਦਾ। ਇਹ ਬੜੇ ਘੈਂਟ ਲੋਕ ਆ ਕਸ਼ਮੀਰ ਦੇ। ਆ ਗਏ ਵੀਰਾ, ਮੈਗਨੇਟ, ਫਰਿੱਜ ਮੈਗਨੇਟ ਵਗੈਰਾ ਵੇਚ ਰਿਹਾ ਪਾਣੀ ਵਿੱਚ ਹੀ। ਸੁਵੀਨੀਅਰਸ, ਜਾਣੀ ਕਿ ਆਪਣੀ ਯਾਦ ਵਗੈਰਾ ਬੰਦਾ ਲੈ ਸਕਦਾ ਇੱਥੋਂ ਜਦੋਂ ਆਪਣਾ ਕਸ਼ਮੀਰ ਜਾਂਦਾ। ਸੁਵੀਨੀਅਰਸ, ਬੋਟ ਵਗੈਰਾ, sikara ਵਗੈਰਾ ਸਾਰਾ ਬੰਦੇ ਇਹਦੇ ਕੋਲ ਡੰਮੀ 'ਚ ਪਈਆਂ ਸੀਗੀਆਂ। ਅਤੇ ਬਾਕੀ ਬਹੁਤ ਲੋਕਲ ਲੋਕ ਆਪਦਾ ਇੱਥੇ ਸਮਾਨ ਵੇਚਦੇ ਆ ਪਾਣੀ ਵਿੱਚ ਹੀ। ਚਲੋ ਆਪਣਾ ਰੁਜ਼ਗਾਰ ਚਲਾ ਰਿਹਾ, ਬਹੁਤ ਹੀ ਵਧੀਆ ਗੱਲ ਆ।
ਚੱਲਦੀਆਂ ਫਿਰਦੀਆਂ ਦੁਕਾਨਾਂ ਬੋਟਾਂ 'ਚ।
ਲਓ ਬਾਈ, ਬੰਦੇ ਨੇ ਫਰੂਟ ਕੱਟ ਕੇ ਆਪਾਂ ਨੂੰ ਬਹੁਤ ਹੀ ਟੇਸਟੀ ਲੱਗੇ। ਇੱਕ ਬਹੁਤ ਹੀ ਘੈਂਟ ਫਰੂਟ ਸੀ, ਪਰ ਖੱਟਾ ਬਹੁਤ ਸੀਗਾ, ਉਹਦਾ ਨਾਮ ਨਹੀਂ ਪਤਾ। ਆਹ ਦੂਜੀ ਕੱਪੜੇ ਦੀ ਮਾਰਕੀਟ ਆ ਗਈ, ਇਹਨੂੰ ਮੀਨਾ ਬਾਜ਼ਾਰ ਕਹਿੰਦੇ ਆ, ਪਾਣੀ ਵਿੱਚ ਹੀ ਆ ਮਾਰਕੀਟ ਇਹ। ਲੋਕਲ ਬੰਦੇ ਸਾਰੇ ਇੱਥੋਂ ਹੀ ਆਪਣਾ ਸ਼ੋਪਿੰਗ ਵਗੈਰਾ ਕਰਦੇ ਆ। ਬਹੁਤ ਲੋਕਾਂ ਦੇ ਘਰ dallake ਵਿੱਚ ਹੀ ਆ। ਤੁਸੀਂ ਦੇਖ ਸਕਦੇ ਹੋ ਸਾਈਡ ਦੇ ਵਿਊ ਸਾਰੇ, ਬਹੁਤ ਹੀ ਘੈਂਟ ਵਿਊ ਆ।
ਬਹੁਤ ਖੁਸ਼ੀ ਹੁੰਦੀ ਹੈ ਯਾਰ ਲੋਕਾਂ ਨੂੰ ਇੰਨੀ ਮਿਹਨਤ ਕਰਦੇ ਦੇਖਦੇ। ਆਹ ਆ ਗਿਆ ਬੰਦਾ ਕਾਵੇ ਵਾਲਾ, ਜਿਹਨੇ ਦਿਲਜੀਤ ਦੋਸਾਂਝ ਨੂੰ ਵੀ ਕਾਵਾ ਪਿਆਇਆ ਬੰਦੇ ਨੇ। ਆਹ ਤੁਸੀਂ ਵਿਊ ਦੇਖ ਸਕਦੇ ਹੋ ਸਾਰਾ, ਜਾਣੀ ਕੋਈ ਸ਼ਬਦ ਹੀ ਨਹੀਂ ਕਸ਼ਮੀ ਵੈਲੀ ਕਸ਼ਮੀਰ ਵੈਲੀ ਬਾਰੇ, ਇੰਨੀ ਜ਼ਿਆਦਾ ਸੋਹਣੀ ਆ। ਜਾਣੀ ਬੰਦੇ ਦਾ ਇੱਦਾਂ ਦਿਲ ਕਰਦਾ ਵੀ ਮੈਂ ਇੱਥੇ ਹੀ ਰਹਿ ਜਾਵਾਂ, ਵੀ ਮੈਂ ਘਰੇ ਜਾਣ ਨੂੰ ਨਹੀਂ ਜੀਅ ਕਰਦਾ ਜੇ ਇੱਕ ਵਾਰ ਬੰਦਾ ਇੱਥੇ ਆ ਜਾਵੇ ਕੋਈ ਕਸ਼ਮੀਰ 'ਚ। ਬਾਕੀ ਬਹੁਤ ਜ਼ਿਆਦਾ ਹੰਬਲ ਲੋਕ ਆ, ਬਹੁਤ ਜ਼ਿਆਦਾ ਵਧੀਆ ਲੋਕ ਆ। ਬਾਕੀ ਆਪਣੀ ਜੇ ਕੋਸ਼ਿਸ਼ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ। ਅਗਲੀ ਵੀਡੀਓ 'ਚ ਮਿਲਦੇ ਹਾਂ, ਧੰਨਵਾਦ ਜੀ।